ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਨਾਲ ਜੁੜੀ ਖਬਰਾਂ। ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਪਿਛਲੇ ਅੱਜ ਜਿਹੜੇ ਕਰੀਬ ਨੂੰ ਪੰਜ ਛੇ ਦਿਨਾਂ ਤੋਂ ਜਿਹੜਾ ਮੋਹਾਲੀ ਦੇ ਫੋਰਟ ਹਸਪਤਾਲ ਦੇ ਵਿੱਚ ਦਾਖਲਾ, ਜਿਨ੍ਹਾਂ ਦਾ ਕਿ ਤੁਹਾਨੂੰ ਪਤਾ ਹੀ ਆ ਕਿ ਡਾਕਟਰਾਂ ਨੇ ਕੋਈ ਹਾਰਟ ਦੀ ਪ੍ਰੋਬਲਮ ਦੱਸਦਾ, ਕੋਈ ਲੀਵਰ ਦੀ ਦੱਸਦਾ, ਕੋਈ ਕਾਸੇ ਦੀ ਦੱਸਦਾ ਗਾ। ਇਹ ਜਿਹੜੇ ਵਿਰੋਧੀ ਕੋਈ ਕੁਝ ਦੱਸਦਾ, ਕੋਈ ਕੁਝ ਦੱਸਦਾ। ਡਾਕਟਰ ਪਰ ਫਿਲਹਾਲ ਜਿਹੜੀਆਂ ਉਹਦੀਆਂ ਹਾਰਟ ਦੀਆਂ ਰਿਪੋਰਟਾਂ ਕਰਵਾਈਆਂ ਸੀ ਸੀਐਮ ਦੀਆਂ, ਉਹਨਾਂ ਨੂੰ ਲੈ ਕੇ ਜਿਹੜੇ ਚਿੰਤਤ ਸੀ, ਬਿਲਕੁਲ ਹੁਣ ਭਗਵੰਤ ਮਾਨ ਦੀ ਜਿਹੜੀ ਸਿਹਤ ਆ ਉਹ ਠੀਕ ਆ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਿਹੜਾ ਭਗਵੰਤ ਮਾਨ ਨੂੰ ਸੰਦੀਪ ਪਾਠਕ ਜਿਹੜੇ ਮਿਲਣ ਗਏ ਸੀ, ਮਿਲਣ ਪਹੁੰਚੇ ਸੀ। ਆਖਰ ਦੇਰ ਰਾਤ ਕੱਲ੍ਹ ਸ਼ਾਮ ਤੱਕ ਇਹ ਜਿਹੜੀਆਂ ਖਬਰਾਂ ਚੱਲਦੀਆਂ ਰਹੀਆਂ, ਸੋਸ਼ਲ ਮੀਡੀਆ ਵੀ ਗਰਮ ਰਿਹਾ ਕਿ ਜਿਹੜਾ ਭਗਵੰਤ ਮਾਨ ਅਸਤੀਫਾ ਦੇ ਸਕਦਾ ਗਾ ਜਾਂ ਉਹਨਾਂ ਦੇ ਜਿਹੜਾ ਕਾਰਜਕਾਰੀ ਮੁੱਖ ਮੰਤਰੀ ਲਾਇਆ ਜਾ ਸਕਦਾ ਸਿੰਧਵਾ ਨੂੰ। ਪਰ ਜਿਹੜੇ ਚਰਚੇ ਉਹ ਚੱਲ ਰਹੇ ਸੀ ਪੂਰੇ ਜ਼ੋਰ ਦੇ, ਪਰ ਹੋਇਆ ਕੀ, ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਅੰਦਰ ਇੱਕ ਕਾਟੂ ਕਲੇਸ਼ ਛਿੜਿਆ ਹੋਇਆ ਗਾ। ਆਮ ਆਦਮੀ ਪਾਰਟੀ ਦੇ ਜਿਹੜਾ ਆਪਾਂ ਪਰਦੇ ਦੇ ਪਿੱਛੇ ਕਹਿ ਦਈਏ ਬਹੁਤ ਕੁਝ ਚੱਲ ਰਿਹਾ ਗਾ। ਜਿਹੜੀ ਇੱਕ ਗੱਲ ਕੱਲ੍ਹ ਨਿਕਲ ਕੇ ਸਾਹਮਣੇ ਆਈ ਆ ਕਿ ਸੰਦੀਪ ਪਾਠਕ ਜਦੋਂ ਭਗਵੰਤ ਮਾਨ ਨੂੰ ਮਿਲਣ ਪਹੁੰਚਿਆ, ਸੂਤਰਾਂ ਦੇ ਮੁਤਾਬਕ ਜਿਹੜੀ ਜਾਣਕਾਰੀ ਤਾਂ ਇਹ ਆ ਕਿ ਉਹ ਅਸਲ ਦੇ ਵਿੱਚ ਭਗਵੰਤ ਮਾਨ ਤੋਂ ਜਿਹੜਾ ਅਸਤੀਫਾ ਲੈਣ ਗਿਆ ਸੀ ਤੇ ਉੱਥੇ ਜਾ ਕੇ ਦਿੱਲੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਆ, ਜੋ ਅਸਤੀਫਾ ਦਿੱਤਾ ਕੇਜਰੀਵਾਲ ਨੇ, ਅਰਵਿੰਦਰ ਕੇਜਰੀਵਾਲ ਨੂੰ ਜਿਹੜਾ ਫੋਨ ਤੇ ਵੀ ਗੱਲਬਾਤ ਕਰਾਈ। ਕਹਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਨੂੰ ਕੱਲ੍ਹ ਸਿੱਧਾ ਹੋ ਗਿਆ ਕਿ ਉਹਨਾਂ ਨੇ ਸਿੱਧੀਆਂ ਸਿੱਧੀਆਂ ਅੱਖਾਂ ਵਿਖਾ ਦਿੱਤੀਆਂ, ਕਿ ਅੱਖਾਂ ਕੱਢ ਦਿੱਤੀਆਂ, ਕਿ ਕਹਿੰਦਾ ਮੈਂ ਨਹੀਂ ਕੁਰਸੀ ਛੱਡਦਾ। ਕਿ ਕਹਿਣ ਦਾ ਭਾਵ ਕਿ ਜਿਹੜਾ ਕਾਟੋ ਕਲੇਸ਼ ਆ ਉਹ ਕੱਲ੍ਹ ਕਾਫੀ ਵਧਿਆ, ਫੋਨ ਤੇ ਵਾਹਵਾ ਵੱਡੀ ਜਿਹੜੀ ਚਰਚਾ ਹੋਈ ਆ। ਪਰ ਜਿਹੜਾ ਸੰਦੀਪ ਪਾਠਕ ਨੇ ਆ ਕੇ ਕਿਹਾ ਕਿ ਮੈਂ ਤਾਂ ਉਹਦਾ ਪਤਾ ਲੈਣ ਗਿਆ ਸੀ, ਸਿਹਤ ਉਹਦੀ ਠੀਕ ਆ, ਪਰ ਜਿਹੜਾ ਅੰਦਰ ਖਾਤੇ ਜਿਹੜਾ ਜੋ ਕੁਝ ਚੱਲ ਰਿਹਾ ਗਾ ਉਹ ਬਿਲਕੁਲ ਠੀਕ ਨਹੀਂ ਆ। ਪਾਰਟੀ ਨੂੰ ਜਿਹੜਾ ਲੈ ਕੇ ਇੱਕ ਵੱਡਾ ਵਿਵਾਦ ਚੱਲ ਰਿਹਾ ਗਾ।
ਕੁਝ ਐਮ ਐਲ ਏ ਜਿਹੜੇ ਅਰਵਿੰਦ ਕੇਜਰੀਵਾਲ ਨਾਲ ਸਹਿਮਤ ਨੇ ਤੇ ਕੁਝ ਜਿਹੜੇ ਨੇ ਆਪਾਂ ਇਹ ਕਹਿ ਦਈਏ ਕਿ ਭਗਵੰਤ ਮਾਨ ਨਾਲ ਸਹਿਮਤ ਨੇ। ਕਈ ਐਮ ਐਲ ਏਆਂ ਦਾ ਰੋਸਾ ਗਾ ਕਿ ਭਗਵੰਤ ਮਾਨ ਜਿਹੜਾ ਐਮ ਐਲ ਏਆਂ ਨੂੰ ਜਿਹੜਾ ਪੁੱਠਾ ਬੋਲਦਾ ਗਾ, ਜਾਂ ਇਹ ਕਹਿ ਦਈਏ ਕਿ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦਾ ਗਾ। ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਐਮ ਐਲ ਏ ਵੀ ਭਗਵੰਤ ਮਾਨ ਤੋਂ ਦੁਖੀ ਨੇ। ਦੂਜੇ ਪਾਸੇ ਜੇ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਕੋਲੇ ਭਗਵੰਤ ਮਾਨ ਦਾ ਬੜਾ ਗੁੱਸਾ ਤੇ ਭਗਵੰਤ ਮਾਨ ਕੋਲੇ ਅਰਵਿੰਦ ਕੇਜਰੀਵਾਲ ਦਾ ਵੀ ਬੜਾ ਗੁੱਸਾ। ਇਸ ਨੂੰ ਲੈ ਕੇ ਵੀ ਜਿਹੜਾ ਇੱਕ ਦੂਤੀ ਜਿਹੜੀ ਪੈਦਾ ਹੋਈ ਹੋਈ ਆ, ਦੋਨੇ ਜਿਹੜੇ ਕਿ ਫਸ ਚੁੱਕੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਤਾਂ ਅਸਤੀਫਾ ਦੇ ਦਿੱਤਾ ਤੇ ਪਰ ਹੁਣ ਜਿਹੜਾ ਭਗਵੰਤ ਮਾਨ ਆ, ਜਿੱਥੇ ਤੇ ਇੱਕ ਪਾਸੇ ਬਿਮਾਰੀ ਨਾਲ ਲੜ ਰਿਹਾ, ਬਿਮਾਰੀ ਨਾਲ ਜੂਝ ਰਿਹਾ, ਤੇ ਦੂਜੇ ਪਾਸੇ ਰਾਜਨੀਤਿਕ ਅਹੁਦੇ ਨੂੰ ਲੈ ਕੇ, ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਵੀ ਜਿਹੜਾ ਜੂਝ ਰਿਹਾ ਤੇ ਕਾਫੀ ਚਿੰਤਕ ਵੀ ਆ। ਤੇ ਪੰਜਾਬ ਦੇ ਜਿਹੜੇ ਸਮੀਕਰਨ ਨੇ ਉਹ ਕਿਸੇ ਵੇਲੇ ਵੀ ਬਦਲ ਸਕਦੇ ਨੇ, ਕਿਸੇ ਵੇਲੇ ਵੀ ਜਿਉਂ ਦਾ ਤਿਉਂ ਆਪਾਂ ਕਹਿ ਲਈਏ ਸਥਿਤੀ ਬਦਲ ਸਕਦੀ ਆ ਜਿਹੜੀ ਇਸ ਵੇਲੇ ਖੜ੍ਹੀ ਆ। ਪਰ ਸਾਡੇ ਜਿਹੜੇ ਆਮ ਲੋਕ ਨੇ, ਜਿਹੜੇ ਆਮ ਪਬਲਿਕ ਆ, ਉਹਨਾਂ ਨੂੰ ਪਰ ਫਿਲਹਾਲ ਇਹਦਾ ਜਿਹੜਾ ਕਲੇਸ਼ ਦਾ ਜਿਹੜਾ ਚੱਲ ਰਿਹਾ ਅੰਦਰ ਖਾਤੇ ਉਹਦਾ ਨਹੀਂ ਪਤਾ। ਪਰ ਜਿਹੜੀ ਸੂਤਰਾਂ ਤੋਂ ਮੁਤਾਬਕ ਨਿਕਲੀ ਇੱਕ ਵੱਡੀ ਖਬਰ ਇਹ ਆ ਕਿ ਭਗਵੰਤ ਮਾਨ ਤਾਂ ਕੱਲ੍ਹ ਕੇਜਰੀਵਾਲ ਨੂੰ ਸਿੱਧਾ ਹੋ ਗਿਆ, ਕਹਿੰਦਾ ਮੈਂ ਨਹੀਂ ਅਸਤੀਫਾ ਦਿੰਦਾ ਤੇ ਮੈਂ ਨਹੀਂ ਕੁਰਸੀ ਛੱਡਣੀ, ਤੂੰ ਕਰ ਲੈ ਜਿਹੜਾ ਕੁਛ ਹੁੰਦਾ ਗਾ। ਕਹਿੰਦੇ ਕਾਫੀ ਤਲਖੀ ਭਰੀ ਜਿਹੜੀ ਕੱਲ੍ਹ ਗੱਲਬਾਤ, ਜਿਹੜੀ ਲੰਬੀ ਗੱਲਬਾਤ ਹੋਈ ਆ, ਤੇ ਫਿਰ ਕਹਿੰਦੇ ਭਗਵੰਤ ਮਾਨ ਨੇ ਫੋਨ ਕੱਟ ਦਿੱਤਾ। ਜਿਹੜੇ ਸੂਤਰਾਂ ਦੇ ਹਵਾਲਿਆਂ ਤੋਂ ਜਿਹੜੀ ਇਹ ਖਬਰ ਸਾਹਮਣੇ ਆਈ ਆ। ਚਲੋ ਹੁਣ ਸੰਦੀਪ ਪਾਠਕ ਨੇ ਜਿਹੜੀ ਗੱਲਬਾਤ ਆ ਉਹ ਪਾਰਟੀ ਦੇ ਵਿੱਚ ਹੀ ਰੱਖਣੀ ਹੁੰਦੀ ਆ, ਕਿਉਂਕਿ ਅੱਜ ਜਿਹੜਾ ਖਿਲਾਰਾ ਹੈਗਾ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਐਮ ਪੀ ਨੇ, ਐਮ ਐਲ ਏ ਨੇ, ਕੁਝ ਬੋਲਣ ਨੂੰ ਤਿਆਰ ਨੇ। ਲੋਕ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਭਗਵੰਤ ਮਾਨ ਲਈ ਕੁਝ ਨਹੀਂ ਅਜੇ ਤੱਕ ਬੋਲਿਆ ਤੇ ਨਾ ਹੀ ਕੋਈ ਪਤਾ ਲੈਣ ਗਿਆ, ਤੇ ਨਾ ਹੀ ਕੋਈ ਐਮ ਪੀ ਐਮ ਐਲ ਏ ਨੇ ਕੋਈ ਭਗਵੰਤ ਮਾਨ ਦਾ ਪਤਾ ਲੈਣ ਗਿਆ, ਤੇ ਨਾ ਹੀ ਕਿਸੇ ਨੇ ਕੋਈ ਚੂਕ ਕੱਢੀ ਆ, ਤੇ ਨਾ ਹੀ ਕੋਈ ਜਿਹੜਾ ਬਿਆਨ ਦੇ ਰਿਹਾ ਭਗਵੰਤ ਮਾਨ ਨੂੰ ਲੈ ਕੇ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਕਿਵੇਂ ਆ। ਜਾਂ ਤਾਂ ਆਪਾਂ ਉਹਨਾਂ ਦੀ ਸਿਹਤ ਦਾ ਡਾਕਟਰ ਦੇ ਹਵਾਲੇ, ਡਾਕਟਰਾਂ ਤੋਂ ਪਤਾ ਲੱਗਦਾ ਗਾ, ਉਹ ਹਵਾਲਾ ਦੇ ਰਹੇ ਨੇ ਕਿ ਹੁਣ ਸਿਹਤ ਪਹਿਲਾਂ ਨਾਲੋਂ ਸਤਰ ਠੀਕ ਆ, ਤੇ ਫਿਰ ਜਾਂ ਫਿਰ ਵਿਰੋਧੀ ਪਾਰਟੀਆਂ ਵਾਲੇ ਟਰੋਲ ਕਰ ਰਹੇ ਨੇ। ਉਹ ਦੱਸ ਰਹੇ ਨੇ ਕਿ ਹੁਣ ਭਗਵੰਤ ਮਾਨ ਇਸ ਤਰ੍ਹਾਂ ਜੀ, ਹੁਣ ਐ ਹੋ ਗਿਆ ਜੀ, ਹੁਣ ਵਾਹ ਹੋ ਗਿਆ। ਇਹ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜਿਹੜਾ ਆਮ ਆਦਮੀ ਪਾਰਟੀ ਦਾ ਕੋਈ ਵੀ ਐਮ ਐਲ ਏ, ਵਿਧਾਇਕ, ਐਮ ਪੀ, ਰਾਜ ਸਭਾ ਮੈਂਬਰ ਬੋਲਣ ਨੂੰ ਤਿਆਰ ਨਹੀਂ। ਕੀ ਗੱਲ? ਜਾਂ ਤਾਂ ਉਹ ਭਗਵੰਤ ਮਾਨ ਤੋਂ ਇੰਨਾ ਡਰਦੇ ਨੇ, ਜਾਂ ਫਿਰ ਕੇਂਦਰ ਆਪਣਾ ਅਰਵਿੰਦ ਕੇਜਰੀਵਾਲ ਦੀ ਘੂਰੀ ਆ ਜਾਂ ਭਗਵੰਤ ਮਾਨ ਦੀ, ਤੇ ਜਾਂ ਫਿਰ ਇਹਨੂੰ ਆਪਾਂ ਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਰਹੇਗਾ ਜਾਂ ਬਦਲ ਵੀ ਸਕਦਾ ਗਾ? ਕਹਿੰਦੇ ਭਗਵੰਤ ਮਾਨ ਨੇ ਜਿਹੜਾ ਅਸਤੀਫਾ ਦੇਣ ਤੋਂ ਤਾਂ ਸਰੇਆਮ ਇਨਕਾਰ ਕਰ ਦਿੱਤਾ ਗਾ। ਉਹ ਤਾਂ ਕੇਜਰੀਵਾਲ ਨੂੰ ਦੋ ਟੁੱਕ ਗੱਲ ਕਹਿ ਦਿੱਤੀ ਆ ਕਿ ਜਿਹੜਾ ਤੇਥੋਂ ਕੁਛ ਹੁੰਦਾ ਗਾ ਕਰ ਲਾ ਤੇ ਮੈਂ ਅਸਤੀਫਾ ਨਹੀਂ ਦੇਣਾ। ਭਾਵ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਇਹਨਾਂ ਨੂੰ ਕੁਰਸੀ ਬੜੀ ਪਿਆਰੀ ਹੁੰਦੀ ਹੈ, ਇਹ ਕੁਰਸੀ ਕੁਰਸੀ ਨਹੀਂ ਛੱਡਦੇ ਹੁੰਦੇ। ਠੀਕ ਆ ਵੀ ਇਹ ਕੁਰਸੀ ਕੋਈ ਹਾਲਾਤ ਹੀ ਐਸੇ ਬਣ ਜਾਣ ਤਾਂ ਫੇਰ ਤਾਂ ਵਿਸਾਕੇ ਛੱਡ ਦੇਣਾ, ਨਹੀਂ ਕੁਰਸੀ ਨੂੰ ਨਹੀਂ ਜੱਫਾ ਮਾਰ ਲਾ ਇਹਨਾਂ ਨੇ ਕਿਹਾ ਮਾਰ ਲਿਆ ਤੇ ਫਿਰ ਕੁਰਸੀ ਨੂੰ ਨਹੀਂ ਛੱਡਦੇ ਪਤੰਦਰ। ਤੇ ਇਹ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਜੇ ਤੁਹਾਨੂੰ ਕਿਸੇ ਨੂੰ ਪਤਾ ਗਾ, ਕੋਈ ਵੇਰਵਾ ਗਾ, ਜਾਂ ਭਗਵੰਤ ਮਾਨ ਦਾ ਨੇੜਲਾ ਸਾਥੀ ਹੋ ਸਕਦਾ ਗਾ ਜਾਂ ਕੋਈ, ਕਿਉਂਕਿ ਇੱਕ ਜਿਹੜਾ ਇਸ ਟਾਈਮ ਨੇ ਇੱਕ ਤਾਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਸਿਰ 'ਤੇ ਨੇ। ਬੇਸ਼ੱਕ ਭਗਵੰਤ ਮਾਨ ਨੇ ਕਹਿ ਦਿੱਤਾ ਕਿ ਜਿਹੜਾ ਸਰਪੰਚ ਉਹ ਪਿੰਡ ਦਾ ਹੋਊਗਾ, ਉਹਦਾ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜੇ ਆਪਾਂ ਗੱਲ ਕਹਿ ਲਈਏ ਕਿ ਇੱਕ ਆਪਾਂ ਉਤਲੇ ਮਨੋਂ ਆਪਾਂ ਜਿਵੇਂ ਆਮ ਗੱਲ ਚੱਲਦੀ ਆ ਪਿੰਡਾਂ ਦੇ ਵਿੱਚ ਕਿ ਆਪਾਂ ਉਤਲੇ ਮਨੋਂ ਮਨੋਂ ਬੰਦੇ ਨੂੰ ਕਹਿ ਦਿੰਦੇ ਆ ਕਿ ਯਾਰ ਫਲਾਨਾ ਤੂੰ ਐਂ ਕਰ ਲਾ, ਕੋਈ ਗੱਲ ਨਹੀਂ, ਮੈਂ ਨਹੀਂ ਕੁਛ ਕਰਦਾ। ਤੇ ਪਰ ਸਰਪੰਚ ਨੇ ਜਿਹੜੇ ਬਣਨ ਦੇ ਚਾਹਵਾਨ ਨੇ, ਉਹ ਵੱਖ-ਵੱਖ ਐਮ ਐਲ ਏ ਕੋਲੇ ਗੇੜੇ ਕੱਢਦੇ ਫਿਰਦੇ ਨੇ। ਤੇ ਇਸ ਨੂੰ ਲੈ ਕੇ ਜਿਹੜਾ